ਕੀ ਨਾਂ ਆਪ ਜੀ ਦਾ ਜੀ?
ਹਰਦਿਆਲ ਸਿੰਘ ਜੀ।
ਅੱਛਾ, ਪਿੰਡ ਕਿਹੜਾ?
ਪਿੰਡ ਕੰਦੋਵਾਲੀ, ਜ਼ਿਲ੍ਹਾ ਅੰਮ੍ਰਿਤਸਰ।
ਜ਼ਿਲ੍ਹਾ? ਜ਼ਿਲ੍ਹਾ ਅੰਮ੍ਰਿਤਸਰ। ਤੇ ਭੈਣ ਜੀ ਨੇ ਚਾਰ ਪੰਜ ਮਹੀਨੇ ਪਹਿਲਾਂ ਬੋਡੀ ਸਰਵਿਸ ਜੂਸ ਵਰਤੇ ਆ।
ਹਾਂਜੀ ਹਾਂਜੀ।
ਤੇ ਕੀ ਕੀ ਦਿੱਕਤਾਂ ਸੀ ਭੈਣ ਜੀ ਨੂੰ?
ਇਹ ਤੇ ਲੱਕ ਦਰਦ ਸੀਗਾ ਤੇ ਗੋਡੇ ਸੀਗੇ।
ਅੱਛਾ।
ਤੇ ਗੋਡੇ ਤੇ ਦਵਾਈ ਦੀ ਤੇ ਬੜੀ ਖਾਧੀ ਤੇ ਦਵਾਈ ਦੇ ਕੋਈ ਫਰਕ ਨਹੀਂ ਪਿਆ।
ਅੱਛਾ।
ਤੇ ਵਾਧਾ ਹੀ ਗਿਆ ਕੰਮ, ਗੋਡੇ ਨਾ ਮਤਲਬ ਜ਼ਿਆਦਾ ਹੀ ਵਿੰਗੇ ਟੇਢੇ ਹੋ ਗਏ ਤੇ ਡਾਕਟਰ ਹਾਰ ਕੇ ਦਵਾਈ ਦੇਣ ਹਟ ਜਾਂਦਾ ਵੀ ਆਪਰੇਸ਼ਨ ਕਰਾਓ ਤੇ ਗੋਡੇ ਵੀ ਉਹ ਪਾਉਣੇ ਨਵੇਂ।
ਆ ਡਾਕਟਰ ਨੇ ਪ੍ਰਸ਼ਨ ਦੱਸਿਆ ਸੀ।
ਆਪਰੇਸ਼ਨ ਦੱਸਿਆ ਜੀ।
ਇਹ ਪ੍ਰੋਬਲਮ ਸਾਡੀ ਕਿੰਨੇ ਚਿਰ ਤੋਂ ਸੀ ਪੁਰਾਣੀ?
ਇਹ ਮੇਰਾ ਖਿਆਲ ਤਿੰਨ ਕੁ ਸਾਲ ਹੋ ਗਏ ਗੋਡੇ ਦਾ ਜ਼ਿਆਦਾ, ਤਿੰਨ ਚਾਰ ਸਾਲ ਲਾ ਲਓ ਗੋਡੇ ਦਾ ਹੋ ਗਏ।
ਗੋਡਿਆਂ ਤੋਂ।
ਤੇ ਦਵਾਈ ਵੱਲੋਂ ਕੋਈ ਦਵਾਈ ਜਿੱਥੇ ਤੁਹਾਨੂੰ ਦੱਸ ਗਏ ਉੱਥੇ ਹੀ ਲੈ ਜਾਂਦੇ ਦਵਾਈ ਖਾਂਦੇ
ਅੱਛਾ ਜੀ, ਨਹੀਂ ਜਿਹੜੀ ਤੁਸੀਂ ਦੱਸਦੇ ਪਚਾਨਵੇਂ ਤੋਂ ਪ੍ਰੋਬਲਮ, ਉਹ ਕਾਹਦੀ ਸੀ?
ਉਹ ਲੱਕ
ਲੱਕ ਦੀ ਹਾਂਜੀ ਹਾਂ, ਇਨਫੈਕਸ਼ਨ ਹੈ ਜੀ।
ਲੱਕ ਦਰਦ ਦੀ ਇਨਫੈਕਸ਼ਨ ਸੀ। ਅੱਛਾ, ਇਹ ਸਾਰੀ ਪ੍ਰੋਬਲਮ ਤੇ ਪੈਸਾ ਤੁਸੀਂ ਬਹੁਤ ਜ਼ਿਆਦਾ ਲਾ ਚੁੱਕੇ, ਤਕਰੀਬਨ ਕੋਈ ਚੇਤਾ ਵੀ ਕਿੰਨਾ ਕੁ?
ਬੜਾ ਬੜਾ ਹਾਂਜੀ, ਪੈਸੇ ਬੜੇ ਲਾਏ। ਨਹੀਂ ਨਹੀਂ, ਹੁਣ ਚੇਤਾ ਚਾਤਾ ਤੇ ਮੈਨੂੰ ਵੀ, ਮੈਂ ਵੀ ਨਾ ਉਸ ਟਾਈਮ ਤੋਂ ਬਾਅਦ ਚੇਤਾ ਤੋਂ ਭੁੱਲ ਗਿਆ ਮੈਨੂੰ ਵੀ।
ਅੱਛਾ, ਠੀਕ ਠੀਕ
ਤੇ ਪੈਸੇ ਤੇ ਖਰਚਾ ਤੇ ਵਾਹਵਾ ਸਾਡਾ ਪੰਜ ਪੰਜ ਛੇ ਲੱਖ ਰੁਪਏ ਲੱਗ ਗਿਆ ਸ਼ਾਇਦ ਸਾਡਾ।
ਲੱਗ ਗਿਆ। ਠੀਕ ਠੀਕ ਹੈ। ਤੇ ਹੁਣ ਤੁਸੀਂ ਬੋਡੀ ਸਰਵਿਸ ਜੂਸ ਵਰਤਿਆਂ ਨੂੰ ਕਿੰਨਾ ਚਿਰ ਹੋ ਗਿਆ? ਮਤਲਬ
ਸਾਨੂੰ ਹੋ ਗਏ ਜੀ ਮੇਰੇ ਖਿਆਲ ਤਿੰਨ ਚਾਰ ਕੁ ਮਹੀਨੇ ਹੋ ਗਏ।
ਚਾਰ ਕੁ ਮਹੀਨੇ ਹੋ ਗਏ ਆ।
ਤੇ
ਤੇ ਹੁਣ ਕੀ ਤੁਹਾਨੂੰ ਮਤਲਬ ਮਹਿਸੂਸ ਹੋ ਰਿਹਾ ਵੀ?
ਮਹਿਸੂਸ ਤੇ ਠੀਕ ਹੀ ਆ ਹੁਣ ਤੇ, ਵੈਸੇ ਤੇ ਥੋੜਾ ਬਹੁਤਾ ਫਰਕ ਪਾਏ ਹੋਏ ਤੇ ਨਹੀਂ ਤਕਰੀਬਨ ਠੀਕ ਹੋਣਾ ਹੈ।
ਹਾਂ, ਠੀਕ ਹੈ, ਠੀਕ ਹੈ। ਭੈਣ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੇ?
ਠੀਕ ਹੈ, ਹੁਣ ਕਾਫੀ ਫਰਕ ਆ। ਪਹਿਲਾਂ ਤਾਂ ਖਲੋ ਕੇ ਮੇਰੇ ਕੋਲ ਕੁਛ ਹੁੰਦਾ ਵੀ ਨਹੀਂ ਸੀ।
ਅੱਛਾ, ਠੀਕ ਹੈ। ਹੁੰਦਾ ਨਹੀਂ ਸੀ, ਮਤਲਬ ਹੁਣ ਸਰੀਰ 'ਚ ਐਨਰਜੀ ਜੀ ਆ ਗਈ ਕੰਮ ਧੰਦਾ ਕਰਨੇ ਦੇ ਘਰ ਦਾ।
ਹਾਂਜੀ। ਹਾਂਜੀ ਹਾਂਜੀ, ਹੁਣ ਕਰ ਲੈਂਦੀ, ਹਾਂਜੀ, ਕਰ ਲੈਂਦੀ ਹਾਂ।
ਤੇ ਹੁਣ ਜਿਹੜੇ ਭੈਣ ਭਰਾ ਸੁਣ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਮੈਂ ਤੇ ਇਹੋ ਕਹੂੰਗੀ ਕਿ ਬੋਡੀ ਸਰਵਿਸ ਇੱਕ ਵਾਰੀ ਲਓ, ਜਿਹੜੇ ਸਹੀ ਉਹ ਵੀ ਉਹਨਾਂ ਨੂੰ ਵੀ ਲੈਣਾ ਚਾਹੀਦਾ ਇੱਕ ਵਾਰੀ।
ਹਾਂਜੀ ਹਾਂਜੀ, ਹਾਂ ਵੀ ਚਲੋ ਠੀਕ ਹੈ, ਸਾਰਿਆਂ ਨੂੰ ਵਰਤਣਾ ਚਾਹੀਦਾ।
ਹਾਂਜੀ। ਹਾਂਜੀ, ਸਾਰਿਆਂ ਨੂੰ ਵਰਤਣਾ ਚਾਹੀਦਾ।
ਸਾਨੂੰ ਜਿਹੜਾ ਅਸੀਂ ਦਵਾਈਆਂ ਤੇ ਜਾਂ ਹੋਰ ਖੱਜਲ ਖੁਆਰ ਹੁੰਦੇ, ਉਹ ਉਹ ਨਾ ਹੋਈਏ ਅਸੀਂ।
ਹਾਂਜੀ, ਨਹੀਂ ਉਹ ਨਹੀਂ ਚਾਹੀਦਾ।
ਹਾਂ ਹਾਂ ਹਾਂ, ਠੀਕ ਹੈ, ਠੀਕ ਹੈ ਭੈਣ ਜੀ, ਓਕੇ ਜੀ।
ਹਾਂਜੀ, ਉਹ ਨਾ ਹੋਈਏ। ਬਹੁਤ ਦਵਾਈ ਖਾਧੀ ਮੈਂ ਵੀ।